ਹਾਂਜੀ ਆਂਟੀ, ਕੀ ਨਾਂ ਤੁਹਾਡਾ ਜੀ?
ਹਾਂਜੀ, ਬਲਬੀਰ ਕੌਰ।
ਕੀ ਸਾਰਾ ਵਾਪਰਿਆ ਘਟਨਾ ਦੱਸੋਗੇ ਜ਼ਰਾ ਪਲੀਜ਼?
ਹਾਂਜੀ, ਬੱਚਾ ਮੇਰਾ ਦੋ ਮਹੀਨੇ ਹੋਏ, ਜਾਣੀ ਗਿਆਰ੍ਹਵੇਂ ਮਹੀਨੇ ਨੌ ਤਰੀਕ ਨੂੰ ਗਿਆ ਡਬਈ 'ਚ। ਡਬਈ 'ਚ ਜਾ ਕੇ ਉਹਨੇ ਸਾਨੂੰ ਚੱਜ ਨਾਲ ਕੀਤਾ ਫੋਨ, ਤਾਂ ਉੱਥੋਂ ਪਤਾ ਨਹੀਂ ਹੁਣ ਕਿੱਦਾਂ ਬਣਾਇਆ ਕੰਮ, ਪਤਾ ਨਹੀਂ ਦਲਾਲ ਕੀਤਾ, ਪਤਾ ਨਹੀਂ ਹੁਣ ਕਿੱਦਾਂ ਕੀਤੀ ਆ। ਤਾਂ ਉੱਥੇ ਤੇਰ੍ਹਾਂ ਦਿਨ ਰਿਹਾ ਅਮਰੀਕਾ 'ਚ। ਉੱਥੋਂ ਫਿਰ ਪਰਸੋਂ ਉਹਨੇ ਚੌਥ ਚੜ੍ਹਾਏ, ਤਾਂ ਰਾਤ ਨੂੰ ਕੱਲ੍ਹ ਉੱਥੇ ਇੱਕ ਵੱਜ ਕੇ ਪੰਦਰਾਂ ਮਿੰਟ 'ਤੇ ਜਹਾਜ਼ ਉਹਨਾਂ ਦਾ ਲੱਗਾ। ਇੱਥੇ ਫਿਰ ਰਾਤੀ ਸਾਢੇ ਨੌ ਵਜੇ ਸਾਡੇ ਕੋਲ ਛੱਡ ਕੇ ਗਏ ਆ। ਹਾਂਜੀ, ਉਹਨੇ ਕੀਤੀ ਮੇਰੇ ਨਾਲ ਗੱਲ ਕੋਈ ਵੀ ਨਾ ਬਾਤ। ਪੰਜ ਵਜੇ ਜਾਣੀ ਅੱਜ ਸਵੇਰੇ ਮੈਂ ਸੁੱਤੀ ਪਈ ਹਾਂ ਤਾਂ ਉੱਠ ਕੇ ਜਾਣੀ ਮੋਟਰਸਾਈਕਲ ਸਟਾਰਟ ਕੀਤਾ, ਚਲੇ ਗਿਆ। ਵੀ ਮੈਨੂੰ ਹਜੇ ਹੁਣ ਦੱਸਿਆ ਨਹੀਂ ਵੀ ਮੰਮਾ ਮੈਂ ਕਿੱਥੇ ਚੱਲਿਆ।
ਪ੍ਰਦੀਪ ਕੁਮਾਰ ਹੈ ਜੀ, ਮੈਂ ਮੈਂਬਰ ਪੰਚਾਇਤ ਪਿੰਡ ਲਾਂਦੜੇ ਤੋਂ। ਅ, ਜਿਹੜੀ ਇਹ ਘਟਨਾ ਵਾਪਰੀ ਆ, ਇਹ ਦਵਿੰਦਰਜੀਤ ਸਾਡੇ ਪਿੰਡ ਦਾ ਲੜਕਾ ਹੈ ਜੀ ਅਤੇ ਇਹ ਦੋ ਕੁ ਮਹੀਨੇ ਪਹਿਲਾਂ ਦੁਬਈ ਗਿਆ ਆ। ਹਾਂਜੀ, ਅਤੇ ਸਾਨੂੰ ਤਾਂ ਦੁਬਈ ਦਾ ਪਤਾ, ਦੋ ਕੁ ਮਹੀਨੇ ਪਹਿਲਾਂ ਦੁਬਈ ਗਿਆ। ਦੁਬਈ ਤੋਂ ਇਹ ਅਮਰੀਕਾ ਗਿਆ, ਕਿਸ ਤਰੀਕੇ ਨਾਲ ਗਿਆ ਇਹ ਨਹੀਂ ਪਤਾ। ਹਾਂਜੀ, ਇਹ ਜਦੋਂ ਹੁਣ ਇਹ ਖਬਰ ਕੱਲ੍ਹ ਦੀ ਚੱਲਦੀ ਡਿਪੋਰਟ ਦੀ, ਅਤੇ ਡਿਪੋਰਟ ਦੇ ਵਿੱਚ ਜਦੋਂ ਇਹਦਾ ਨਾਂ ਆਇਆ, ਸਾਨੂੰ ਤਾਂ ਉਦੋਂ ਪਤਾ ਲੱਗਾ ਵੀ ਇਹ ਅਮਰੀਕਾ ਗਿਆ, ਨਹੀਂ ਤਾਂ ਸਾਰਿਆਂ ਨੂੰ ਇਹੀ ਪਤਾ ਵੀ ਇਹ ਦੁਬਈ ਗਿਆ। ਹਾਂਜੀ, ਦੁਬਈ ਤੋਂ ਕਿਸ ਤਰੀਕੇ ਨਾਲ ਅਮਰੀਕਾ ਗਿਆ ਇਹ ਕਿਸੇ ਨੂੰ ਵੀ ਨਹੀਂ ਪਤਾ ਜੀ, ਉਹਨੂੰ ਪਤਾ ਆ। ਅਤੇ ਮੈਂ ਰਾਤੀ ਮੈਨੂੰ ਨਹੀਂ ਮਿਲਿਆ, ਮੈਂ ਰਾਤੀ ਇੱਥੇ ਬੈਠਾ ਰਿਹਾ ਅਤੇ ਇਹ ਨਹੀਂ ਮਿਲਿਆ, ਇਹ ਲੇਟ ਆਇਆ, ਇਹਨੂੰ ਲੇਟ ਛੱਡ ਕੇ ਗਏ। ਸਵੇਰੇ ਮੈਂ ਸੱਤ ਵਜੇ ਇਹਨਾਂ ਦੇ ਘਰ ਆ ਗਿਆ ਸੀ ਦਵਿੰਦਰਜੀਤ ਨੂੰ ਮਿਲਣ, ਤਾਂ ਘਰ ਆ ਕੇ ਪਤਾ ਲੱਗਾ ਉਹਨਾਂ ਦੀ ਮਦਰ ਤੋਂ ਵੀ ਉਹ ਸਵੇਰੇ ਪੰਜ ਵਜੇ ਦਾ ਗਿਆ ਹੋਇਆ ਆ। ਹਾਂਜੀ, ਮੈਂ ਪੁੱਛਿਆ ਕਿੱਥੇ ਗਿਆ, ਉਹ ਕਹਿੰਦੇ ਸਾਨੂੰ ਦੱਸਿਆ ਨਹੀਂ, ਉਹ ਸਵੇਰੇ ਉਹਨੇ ਪੰਜ ਵਜੇ ਆਪਣਾ ਮੋਟਰਸਾਈਕਲ ਸਟਾਰਟ ਕੀਤਾ ਤਾਂ ਉਹ ਚਲਾ ਗਿਆ। ਅਤੇ ਇਸ ਟਾਈਮ ਉਹਦੇ ਨਾਲ ਹਜੇ ਤੱਕ ਕੋਈ ਗੱਲਬਾਤ ਨਹੀਂ ਹੋਈ, ਅਸੀਂ ਸਵੇਰ ਦੇ ਇੱਥੇ ਹੀ ਹਾਂ, ਤਾਂ ਉਹਦੇ ਘਰਦਿਆਂ ਨਾਲ ਵੀ ਉਹਦੀ ਕੋਈ ਗੱਲਬਾਤ ਨਹੀਂ ਹੋਈ ਹੈਗੀ। ਅਤੇ ਜਦੋਂ ਵੀ ਕੋਈ ਗੱਲਬਾਤ ਹੋਊਗੀ ਉਦੋਂ ਤੁਹਾਨੂੰ ਹਾਂਜੀ ਜਾਣਕਾਰੀ ਦੇਵਾਂਗੇ ਉਹਦੇ ਬਾਰੇ।